ਤੁਹਾਡਾ ਮੋਬਾਈਲ ਗਵਾਚ ਗਿਆ ਹੈ, ਤੁਸੀਂ ਪਰੇਸ਼ਾਨ ਹੋ ਚੁੱਕੇ ਹੋ ਤੇ ਆਹ ਇੱਕ ਪੁਲਿਸ ਮੁਲਾਜ਼ਮ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਉਂਦਾ ਪਿਆ, ਉਹ ਦੱਸ ਰਿਹਾ ਹੈਗਾ ਕਿ ਕਿਵੇਂ ਤੁਹਾਡਾ ਮੋਬਾਈਲ ਲੱਭ ਸਕਦਾ ਹੈਗਾ ਹੈ। ਜੇਕਰ ਤੁਸੀਂ ਪਰੇਸ਼ਾਨ ਹੋ ਚੁੱਕੇ ਹੋ ਕਿ ਆਹ ਐਪ ਡਾਊਨਲੋਡ ਕਰ ਲਓ, ਉਸ ਤੋਂ ਬਾਅਦ ਜੋ ਤਰੀਕਾ ਦੱਸਿਆ ਇਸ ਪੁਲਿਸ ਮੁਲਾਜ਼ਮ ਨੇ, ਉਹਨੂੰ ਦੇਖ ਕੇ ਤੇ ਇੰਜ ਲੱਗਦਾ ਤੇ ਹੁਣ ਜਿਨ੍ਹਾਂ ਲੋਕਾਂ ਦੇ ਮੋਬਾਈਲ ਗਵਾਚ ਚੁੱਕੇ ਸੀ, ਜਿਹੜੇ ਲੋਕ ਪਰੇਸ਼ਾਨ ਹੋ ਚੁੱਕੇ ਸੀ ਜਾਂ ਕੋਈ ਖੋਹ ਕੇ ਲੈ ਗਿਆ ਸੀ, ਉਹਨਾਂ ਨੂੰ ਲੱਭਣ ਦੇ ਵਿੱਚ ਕਾਫੀ ਹੁਣ ਮਦਦ ਮਿਲ ਸਕਦੀ ਹੈਗੀ ਆ। ਵੀਡੀਓ ਨੂੰ ਜਰੂਰ ਦੇਖਿਓ ਧਿਆਨ ਦੇ ਨਾਲ, ਗੱਲਾਂ ਜਰੂਰ ਸਮਝਿਓ ਔਰ ਸ਼ੇਅਰ ਵੀ ਕਰ ਦਿਓ ਤਾਂ ਕਿ ਇਹ ਜਾਣਕਾਰੀ ਹੋਰ ਲੋਕਾਂ ਤੱਕ ਪਹੁੰਚ ਸਕੇ ਤੇ ਹੋਰ ਲੋਕਾਂ ਦਾ ਭਲਾ ਹੋ ਸਕੇ, ਕਿਉਂਕਿ ਜਦੋਂ ਕਿਸੇ ਦਾ ਮੋਬਾਈਲ ਗਵਾਚ ਜਾਂਦਾ ਹੈ ਤਾਂ ਹਰ ਕੋਈ ਬੰਦਾ ਪਰੇਸ਼ਾਨ ਹੋ ਜਾਂਦਾ ਆ, ਡਰ ਜਾਂਦਾ ਹੈਗਾ, ਕਿਉਂਕਿ ਉਹਦੇ ਵਿੱਚ ਪ੍ਰਾਈਵੇਸੀ ਦੇ ਵਿੱਚ ਉਹਦੇ ਕਾਫੀ ਸਮਾਨ ਪਿਆ ਹੁੰਦਾ ਜਿਹੜਾ ਕਿ ਜੀਵਨ ਦੀਆਂ ਕਾਫੀ ਅਹਿਮ ਗੱਲਾਂ ਵਿੱਚ, ਅਹਿਮ ਜਾਣਕਾਰੀਆਂ ਵਿੱਚ ਹੁੰਦੀਆਂ, ਕਿ ਜਦੋਂ ਕੋਈ ਖੋਹ ਕੇ ਲੈ ਜਾਂਦਾ ਹੈ ਕਿ ਜਾਂ ਫਿਰ ਡਿੱਗ ਜਾਂਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਉਸ ਦਿਲ ਜਿਹੜਾ ਹੈਗਾ ਉਹ ਪਰੇਸ਼ਾਨ, ਉਹ ਡਰ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਇਨਸਾਨ ਚਲਾ ਹੀ ਜਾਂਦਾ ਹੈਗਾ। ਲੇਕਿਨ ਆ ਵੀਰ ਨੇ ਜੋ ਦੱਸਿਆ, ਉਹਨੂੰ ਦੇਖ ਕੇ ਤੇ ਇੰਜ ਲੱਗਦਾ ਤੇ ਹੁਣ ਕਾਫੀ ਲੋਕਾਂ ਨੂੰ ਇਸ ਚੀਜ਼ ਤੋਂ ਮਦਦ ਲੈਣੀ ਚਾਹੀਦੀ ਹੈਗੀ ਆ।
ਜੈ ਹਿੰਦ ਜੀ ਸਾਰੇ ਵੀਰਾਂ ਨੂੰ, ਮੈਂ ਗੁਰਸੇਵਕ ਸਿੰਘ, ਪੰਜਾਬ ਪੁਲਿਸ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨਾਲ ਅਹਿਮ ਜਾਣਕਾਰੀ ਜਿਹੜੀ ਸਾਂਝੀ ਕਰੂੰਗਾ ਕਿ ਤੁਸੀਂ ਤੁਹਾਡਾ ਜਿਹੜਾ ਗੁੰਮ ਹੋਇਆ ਫੋਨ ਆ, ਐਂਡਰੋਇਡ ਫੋਨ, ਉਹ ਤੁਸੀਂ ਜਦੋਂ ਗੁੰਮ ਹੋ ਜੇ ਤਾਂ ਉਹਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨੂੰ ਜਾਣਕਾਰੀ ਸਾਂਝੀ ਕਰਾਂਗਾ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਤੇ ਮੇਰੇ ਪੇਜ ਨੂੰ ਫੋਲੋ ਕਰ ਲੈਣਾ। ਸੋ ਵੀਰੋ, ਤੁਸੀਂ ਕੋਈ ਦੂਸਰਾ ਫੋਨ ਲੈ ਕੇ ਉਸ ਦੇ ਵਿੱਚ ਹੈ ਜਿਹੜੀ Google Find My Device ਇਹ ਐਪ ਹੈ ਜਿਹੜੀ ਡਾਊਨਲੋਡ ਕਰ ਲੈਣੀ ਹੈ। ਤਾਂ ਤੁਹਾਡੀ ਸਕਰੀਨ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਫਾਈਂਡ ਡਿਵਾਈਸ ਹੈ, ਇਹ ਐਪ ਹੈ ਜਿਹੜੀ ਡਾਊਨਲੋਡ ਹੋ ਜਾਊਗੀ। ਇਸ ਨੂੰ ਤੁਸੀਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਸਾਈਨ ਇਨ ਏ ਗੈਸਟ ਇਹ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਲੈਣਾ। ਤੇ ਤੁਸੀਂ ਤੁਹਾਡਾ ਜਿਹੜਾ ਫੋਨ ਗੁੰਮ ਹੋਇਆ ਉਸ ਦੇ ਵਿੱਚ ਜਿਹੜੀ ਈਮੇਲ ਆਈਡੀ ਸੀ, ਉਹ ਈਮੇਲ ਆਈਡੀ ਤੁਸੀਂ ਇੱਥੇ ਜਿਹੜੀ ਭਰ ਦੇਣੀ ਹੈ। ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡੇ ਅੱਗੇ ਨੈਕਸਟ ਦੀ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਦੇਣਾ। ਇੱਥੇ ਤੁਸੀਂ ਆਪਣਾ ਜਿਹੜਾ ਪਾਸਵਰਡ ਆ ਜਿਹੜਾ ਉਹ ਭਰ ਦੇਣਾ ਤੇ ਨੈਕਸਟ ਤੇ ਜਿਹੜਾ ਕਲਿੱਕ ਕਰ ਦੇਣਾ। ਤਾਂ ਤੁਹਾਡੇ ਅੱਗੇ ਨਾ ਈਮੇਲ ਆਈਡੀ ਪਾਸਵਰਡ ਭਰਨ ਤੋਂ ਬਾਅਦ ਇਸ ਤਰ੍ਹਾਂ ਦੀ ਸਕਰੀਨ ਹੈ ਜਿਹੜੀ ਸਾਹਮਣੇ ਆਊਗੀ ਤੇ ਇੱਥੋਂ ਤੁਸੀਂ ਜਿਹੜਾ ਲੋਕੇਸ਼ਨ ਹੈ ਜਿਹੜੀ ਚੈੱਕ ਕਰ ਸਕਦੇ ਹੋ। ਤਾਂ ਜਿਹੜਾ ਫੋਨ ਹੈ ਤੁਹਾਡਾ ਜਿਹੜਾ ਗੁੰਮ ਹੋਇਆ, ਉਹ ਆਹ ਲੋਕੇਸ਼ਨ ਆ ਰਹੀ ਹੈ, ਤੁਹਾਡੇ ਫੋਨ ਦਾ ਜਿਹੜਾ ਸਾਈਨ ਆਊਗਾ। ਤੁਹਾਡਾ ਫੋਨ ਤੁਸੀਂ ਇਸ ਲੋਕੇਸ਼ਨ ਤੇ ਪਿਆ ਹੈਗਾ, ਤੁਸੀਂ ਇੱਥੋਂ ਜਾ ਕੇ ਆਪਦਾ ਫੋਨ ਹੈ ਜਿਹੜਾ ਰਿਸੀਵ ਕਰ ਸਕਦੇ ਹੋ। ਜੇਕਰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਪੇਜ ਨੂੰ ਫੋਲੋ ਕਰਨਾ ਜੀ। ਇਹ ਫੋਨ ਲੱਭਣ ਸੰਬੰਧੀ ਜਿਹੜੀ ਮੰਨ ਲਓ ਮੈਂ ਪੂਰੀ ਵੀਡੀਓ ਹੈ ਚਾਰ ਪੰਜ ਮਿੰਟ ਦੀ, ਉਹ ਮੈਂ ਆਪਣੇ ਫੇਸਬੁੱਕ ਪੇਜ ਤੇ ਜਿਹੜੀ ਅਪਲੋਡ ਕੀਤੀ ਹੈ। ਉੱਥੇ ਜਾ ਕੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਸਕਦੇ ਹੋ। ਸਕਰੀਨ ਤੇ ਮੈਂ ਫੇਸਬੁੱਕ ਪੇਜ ਹੈ ਜਿਹੜਾ ਆਪਣਾ ਮੈਂਸ਼ਨ ਕੀਤਾ ਹੋਇਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।